ਇੱਕ ਹੋਰ ਵਿਆਹੁਤਾ ਦਾਜ ਦੀ ਬਲੀ ਚੜ੍ਹ ਗਈ ਹੈ। ਤਾਂ ਮੁੰਡਾ ਦਾਜ ਦੇ ਵਿੱਚ ਬੁਲਟ ਮੰਗਦਾ ਸੀ, ਜਦ ਬੁਲਟ ਨਹੀਂ ਆਇਆ ਤਾਂ ਕੁੜੀ ਪੱਖੇ ਦੇ ਨਾਲ ਲਟਕਾ ਦਿੱਤੀ ਗਈ। ਖੰਨਾ ਖੁਰਦ ਰੋਡ ਤੇ ਸਥਿਤ ਐਵਨਿਊ ਕਲੋਨੀ ਤੋਂ ਇਹ ਮਾਮਲਾ ਸਾਹਮਣੇ ਆਇਆ। ਦਰਦਨਾਕ ਘਟਨਾ ਵਾਪਰਦੀ ਹੈ। ਤੀਹ ਸਾਲਾ ਵਿਆਹੁਤਾ ਰਮਨਦੀਪ ਕੌਰ ਦੀ ਲਾਸ਼ ਪੱਖੇ ਦੇ ਨਾਲ ਲਟਕਦੀ ਮਿਲੀ ਹੈ। ਸੂਚਨਾ ਮਿਲਦੇ ਪੁਲਿਸ ਮੌਕੇ ਤੇ ਪਹੁੰਚੀ ਤੇ ਮ੍ਰਿਤਕ ਦੇ ਕਬਜ਼ੇ ਦੇ ਵਿੱਚ ਲੈ ਲਈ ਗਈ ਤੇ ਰਮਨਦੀਪ ਦੇ ਪਰਿਵਾਰਕ ਮੈਂਬਰਾਂ ਨੇ ਇਸ ਮੌਤ ਨੂੰ ਖੁਦਕੁਸ਼ੀ ਨਹੀਂ ਕਤਲ ਕਰਾਰ ਦਿੱਤਾ ਤੇ ਸਹੁਰਿਆਂ ਤੇ ਗੰਭੀਰ ਇਲਜ਼ਾਮ ਲਗਾਏ ਨੇ। ਮ੍ਰਿਤਕਾ ਦੇ ਭਰਾ ਦਾ ਇਹ ਕਹਿਣਾ ਹੈ ਕਿ ਵਿਆਹ ਤੋਂ ਕੁਝ ਦਿਨਾਂ ਮਗਰੋਂ ਹੀ ਉਸ ਦੀ ਭੈਣ ਨੂੰ ਦਾਜ ਦੇ ਲਈ ਤੰਗ ਪਰੇਸ਼ਾਨ ਕੀਤਾ ਜਾਂਦਾ ਸੀ। ਸਹੁਰਾ ਪਰਿਵਾਰ ਵੱਲੋਂ ਗੱਡੀ ਤੇ ਬੁਲਟ ਮੋਟਰਸਾਈਕਲ ਦੀ ਮੰਗ ਕੀਤੀ ਜਾ ਰਹੀ ਸੀ, ਜੋ ਪਰਿਵਾਰ ਆਰਥਿਕ ਤੰਗੀ ਦੇ ਕਾਰਨ ਪੂਰਾ ਨਹੀਂ ਕਰ ਸਕਿਆ। ਵਿਆਹ ਤੋਂ ਬਾਅਦ ਕੁੜੀ ਦੀ ਜ਼ਿੰਦਗੀ ਤਾਂ ਸਹੁਰਿਆਂ ਨੇ ਨਰਕ ਬਣਾ ਦਿੱਤੀ। ਉਸ ਨੂੰ ਕਮਰੇ 'ਚ ਕੈਦ ਕਰਕੇ ਰੱਖਿਆ ਤੇ ਮਾਪਿਆਂ ਨਾਲ ਫੋਨ ਤੇ ਗੱਲਬਾਤ ਕਰਨ ਵੀ ਨਹੀਂ ਦਿੱਤੀ ਗਈ। ਕਈ ਵਾਰ ਜਦੋਂ ਉਸ ਦੇ ਨਾਲ ਗੱਲਬਾਤ ਹੁੰਦੀ ਤਾਂ ਉਸ ਦੀ ਆਵਾਜ਼ ਦੇ ਵਿੱਚ ਦਰਦ ਤੇ ਡਰ ਸਾਫ਼ ਹੁੰਦਾ। ਪਰਿਵਾਰਕ ਮੈਂਬਰਾਂ ਨੇ ਦੋਸ਼ ਲਾਇਆ ਕਿ ਸਹੁਰਿਆਂ ਨੇ ਪਹਿਲਾਂ ਰਮਨਦੀਪ ਦਾ ਕਤਲ ਕੀਤਾ, ਸਬੂਤਾਂ ਨੂੰ ਮਿਟਾਉਣ ਦੇ ਲਈ ਲਾਸ਼ ਪੱਖੇ ਦੇ ਨਾਲ ਲਟਕਾ ਦਿੱਤੀ ਹੈ। ਤਾਂ ਪਰਿਵਾਰ ਨੇ ਦੱਸਿਆ ਕਿ ਮੌਕੇ ਤੇ ਪਹੁੰਚਣ ਤੇ ਰਮਨਦੀਪ ਦੇ ਸਰੀਰ ਤੇ ਕਈ ਸੱਟਾਂ ਦੇ ਨਿਸ਼ਾਨ ਤੇ ਪਿੱਠ ਨੀਲੀ ਪਈ ਸੀ। ਹਾਲਾਂਕਿ ਸੂਚਨਾ ਮਿਲਦਿਆਂ ਡੀਐਸਪੀ ਮੌਕੇ ਤੇ ਪਹੁੰਚੇ, ਮਾਮਲੇ ਦੀ ਗੰਭੀਰਤਾ ਦੇ ਨਾਲ ਜਾਂਚ ਜਾਰੀ ਹੈ। ਕਤਲ ਹੈ ਜਾਂ ਖੁਦਕੁਸ਼ੀ, ਫਿਲਹਾਲ ਪੁਲਿਸ ਜਾਂਚ ਕਰ ਰਹੀ ਹੈ।
ਉਹ ਸਾਡੇ ਘਰ ਦਾ
ਮਾਤਾ ਜੀ, ਮਾਤਾ ਜੀ, ਕੀ ਹੋਇਆ ਸੀ? ਕੀ ਹੋਇਆ ਸੀ?
ਕੱਲ ਆ ਕੇ ਗਈਆਂ ਮਾਂ।
ਇੱਕ ਮਿੰਟ, ਇਹਨਾਂ ਨੂੰ ਬੋਲਣ ਦਿਓ ਜੀ, ਇਹਨਾਂ ਨੂੰ ਬੋਲਣ ਦਿਓ।
ਮਾਤਾ, ਚੁੱਪ ਰਹੋ, ਚੁੱਪ ਰਹੋ।
ਇੱਕ ਮਿੰਟ ਜੀ, ਹੱਥ ਬੰਨ।
ਗੁਰਦੁੱਖ ਮਾਰਨ ਮਾਰ ਗੁਰਦੁਆਰੇ ਮੱਥਾ ਟਿਕਾ ਲਿਆ
ਮੈਂ ਇੱਕ ਮਿੰਟ, ਇੱਕ ਮਿੰਟ। ਮਾਤਾ ਜੀ,
ਕੱਲੇ ਇਹਨਾਂ ਨੂੰ, ਕੱਲਾ ਇਹਨਾਂ ਨੂੰ।
ਮੇਰਾ ਕੁਲਦੀਪ ਕੌਰ।
ਮਾਤਾ, ਕਿੱਦੀ ਇਹ ਤੁਹਾਡੀ ਬੇਟੀ ਦੀ ਕਦੋਂ ਮੈਰਿਜ ਹੋਈ ਸੀ?
ਅਜੇ ਪੰਜਵਾਂ ਮਹੀਨਾ ਲੱਗਿਆ।
ਅੱਛਾ।
ਜੇ ਇਹਨਾਂ ਦਾ ਇੱਕ ਵਾਰੀ ਜਾਇਆ ਮੁੜ ਕੇ ਭੇਜਿਓ ਨਹੀਂ, ਭੇਜਿਓ ਨਹੀਂ, ਨਾ ਫੋਨ ਕਰਦੀ ਤੇ ਕੋਲੇ ਰਹਿੰਦੇ ਤੇ ਕੋਲੇ ਰਹਿੰਦੇ ਤੇ ਕਦੀ ਮੇਰੀ
ਖੱਲੜਾ ਲੋਗੋ ਯਾਰ, ਖੱਲੜਾ ਯਾਰ ਲੋਗੋ ਵਿੱਚ ਕਰ ਯਾਰ।
ਇੱਕ ਦਿਨ ਕਦੇ ਰਾਤ ਨਹੀਂ ਸੀ। ਕੱਲ ਮੈਂ ਨਾ ਪਟਿਆਲੇ ਵਗ ਗਿਆ, ਮੇਰੇ ਕੋਲੇ ਹੀ ਰਿਹਾ ਵੀ ਕੋਈ ਗੱਲ ਨਾ ਕਰ ਦੇਵੇ, ਗੱਲ ਨਾ ਕਰ ਦੇਵੇ। ਮੈਨੂੰ ਕਹਿੰਦੀ ਚੰਗਾ ਮੈਂ ਪਿੰਡ ਨੂੰ ਆਉਣੀ ਆ, ਜਾਨੀ ਆ ਮੰਮੀ, ਤੂੰ ਜਾ, ਮੈਂ ਬਸ।
ਕੱਲੀ ਇੱਕ ਇੱਕ ਲੋਤੀ ਕੁੜੀ।
ਇਹ ਇਹਨਾਂ ਨੇ ਮਾਰੀ ਆ, ਇਹ ਕੋਈ ਮਰੀ ਨਹੀਂ ਹੈਗੀ, ਕੋਈ ਫਾਹਾ ਲੈਣੇ ਵਾਲੀ ਗੱਲ ਨਹੀਂ ਹੈਗੀ। ਤੁਸੀਂ ਖੁਦ ਵੀ ਮੀਡੀਆ ਸਾਰਾ ਉੱਥੇ ਦੇਖ ਸਕਦਾ ਏ, ਕੋਈ ਫਾਹਾ ਫਾਹਾ ਲੈਣੇ ਵਾਲੀ ਗੱਲ ਨਹੀਂ ਵੀ ਇਹ ਫਾਹਾ ਲਿਆ ਏ ਕੁੜੀ ਨੇ। ਸਾਡੀ ਕੁੜੀ ਸ਼ੁਰੂ ਤੋਂ ਹੀ ਉਰੋਂ ਦੁਖੀ ਸੀਗੀ, ਅੱਜ ਤੱਕ ਉਹ ਦੁਖੀ ਹੋ ਰਹੀ ਆ। ਅਸੀਂ ਇਹੀ ਮੰਗ ਕਰਦੇ ਹਾਂ ਵੀ ਇਹਨਾਂ ਨੂੰ ਦੋਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ।
ਅੱਜ ਕਿੰਨੇ ਵਜੇ ਤੁਹਾਨੂੰ ਪਤਾ ਪਤਾ ਚੱਲਿਆ?
ਹਾਂਜੀ, ਆਹ ਸਾਨੂੰ ਹੁਣੇ ਪਤਾ ਚੱਲਿਆ ਏ।
ਇਹ ਨਾਮ ਕੀ ਕੁੜੀ ਦਾ?
ਕੁੜੀ ਦਾ ਨਾਮ ਰਮਨਦੀਪ ਕੌਰ ਆ।
ਕਿੰਨੀ ਉਮਰ ਕਿੰਨੀ ਹੈ?
ਉਮਰ ਉਹਦੀ ਤੀਹ ਸਾਲ ਦੀ ਉਮਰ ਆ ਜੀ।
ਤੀਹ ਸਾਲ ਦੀ।
ਹਾਂ, ਮੇਰੇ ਉਹ ਹਾਣ ਪ੍ਰਮਾਣ ਦੀ ਹੋਈ ਆ।
ਤੇ ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ ਸੀ?
ਮੈਰਿਜ ਹੋਈ ਨੂੰ ਹਲੇ ਛੇ ਸੱਤ ਮਹੀਨੇ ਹੋਏ ਨੇ। ਹਾਂ।
ਕਿੱਦਾਂ ਵਿਆਹ ਵੀ ਕਿੱਦਾਂ ਕੀਤਾ ਸੀ?
ਵਿਆਹ ਵਧੀਆ ਕੀਤਾ ਇਹ, ਸਾਰਾ ਕੁਝ ਵਧੀਆ ਹੋਇਆ, ਸਾਰੀਆਂ ਰਸਮਾਂ ਸਹੀ ਹੋਈਆਂ ਨੇ, ਜੋ ਵੀ ਹੋਇਆ ਸਹੀ ਹੋਇਆ, ਪਰ ਇਹ ਨਾ ਸਾਡੇ ਨਾਲ ਕੁੜੀ ਨੇ ਗੱਲ ਕਰਨ ਦਿੰਦੇ ਸੀਗੇ।
ਮਾਰਨ ਦਾ ਕਾਰਨ ਕੀ ਹੈ? ਮਾਰਨ ਦਾ ਕਾਰਨ ਕੀ ਹੈ?
ਸਾਨੂੰ ਹਾਲੇ ਤੱਕ ਕੋਈ ਕਾਰਨ ਨਹੀਂ ਪਤਾ ਲੱਗਿਆ, ਕਿਉਂਕਿ ਇਹ ਦੁਖੀ ਸੀਗੀ।
ਕੋਈ ਡਿਮਾਂਡ ਕੋਈ ਡਿਮਾਂਡ ਕਰਦਾ ਸੀ?
ਇਹ ਦਾਜ ਮੰਗ ਰਹੇ ਸੀਗੇ, ਅਸੀਂ ਗਰੀਬ ਬੰਦੇ ਆ ਜੀ, ਅਸੀਂ ਨਹੀਂ ਦੇ ਸਕਦੇ ਹੈਗੇ।
ਕੁੜੀ ਨੇ ਕਦੀ ਫੋਨ ਕਰਕੇ ਦੱਸਿਆ ਵੀ ਇਦਾਂ ਮੈਨੂੰ ਪਰੇਸ਼ਾਨ ਕਰਦੇ?
ਹਾਂਜੀ, ਸਾਨੂੰ ਉਹਨੇ ਦੱਸਿਆ ਏ। ਉਹ ਸਾਡੇ ਕੋਲ ਜਾਂਦੀ ਸੀ ਜਦੋਂ, ਸਾਨੂੰ ਦੱਸਦੀ ਸੀਗੀ ਵੀ ਚਾਚਾ ਸਾਨੂੰ ਉਹ ਬਹੁਤ ਦੁਖੀ ਕਰਦਾ ਏ, ਸਾਨੂੰ ਦਾਜ ਮੰਗਦਾ। ਉਹ ਕਹਿੰਦਾ ਜੀ ਸਾਨੂੰ ਗੱਡੀ ਦਿਓ, ਸਾਨੂੰ ਬੁਲਟ ਦਿਓ। ਅਸੀਂ ਤਾਂ ਵੀਰੇ ਸਾਈਕਲ ਦੇਣ ਜੋਗੇ ਵੀ ਨਹੀਂ ਹੈਗੇ, ਅਸੀਂ ਕਿੱਥੋਂ ਬੁਲਟ ਦੇ ਦਿੰਦੇ? ਉਹ ਸਾਡੇ ਨਾਲ ਪਹਿਲਾਂ ਗੱਲ ਕਰਦੇ ਆ ਕੇ।
ਤੁਸੀਂ ਕਿੱਦਾਂ ਕਹਿ ਰਹੇ ਤੁਸੀਂ ਕਿੱਦਾਂ ਤੁਸੀਂ ਕਿੱਦਾਂ ਕਹਿ ਰਹੇ ਹੋ ਕਿ ਮਾਰਿਆ ਹੋਇਆ?
ਦੇ- ਤੁਸੀਂ ਮੀਡੀਆ ਖੁਦ ਦੇਖ ਸਕਦਾ ਨਾ, ਅੰਦਰ ਜਾ ਕੇ ਖੁਦ ਦੇਖ ਸਕਦਾ।
ਹੂੰ।
ਉਹਦੀ ਨੀਲੀ ਤਾਂ ਕਰੀ ਪਈ ਆ ਢੂਹੀ, ਉਹਦੀ ਕੁੱਟ-ਕੁੱਟ ਕੇ ਪਹਿਲਾਂ ਨੀਲੀ ਕਰੀ ਪਈ ਆ ਢੂਹੀ।
ਅੱਛਾ।
ਦੇਖੋ ਲਾਸ਼ਾਂ ਕਿੰਨੀਆਂ ਪਈਆਂ ਹੋਈਆਂ ਨੇ ਉਹਦੇ ਤੇਰਾ ਵੀਰੇ।
ਉਹਦੇ ਕੋਈ ਜਾਚ ਚੇਤੇ
ਹਾਂ, ਉਹਦੇ ਕੋਈ ਜਾਤ ਚੇਤੇ ਨਹੀਂ।
ਕੀ ਕੰਮ
ਜਦੋਂ ਅਸੀਂ ਉਰੇ ਆਏ ਆ, ਮੁੰਡਾ ਉੱਥੇ ਬਾਹਰ ਖੜ ਕੇ ਗਵਾਂਢੀਆਂ ਨਾਲ ਗੱਲਾਂ ਮਾਰਨ ਲੱਗਿਆ ਹੋਇਆ ਸੀ, ਹੱਸਣ ਲੱਗਿਆ ਹੋਇਆ ਸੀਗਾ।
ਨਸ਼ੇ ਨੁਸ਼ੇ ਕਰਦਾ ਸੀ ਮੁੰਡਾ?
ਹਾਂ, ਸਾਨੂੰ ਇਹ ਨਹੀਂ ਪਤਾ ਵੀਰੇ ਨਸ਼ਾ ਕਰਦਾ ਸੀ।
ਕੰਮ ਕੀ ਕਰਦਾ ਸੀ ਮੁੰਡਾ ਵੈਸੇ?
ਹਾਂ,
ਮੁੰਡਾ ਕੰਮ ਕੀ ਕਰਦਾ? ਕੰਮ ਕੀ ਕਰਦਾ ਮੁੰਡਾ?
ਸਾਨੂੰ ਨਹੀਂ ਪਤਾ ਵੀਰੇ ਉਹ ਕੀ ਕੰਮ ਕਰਦਾ ਸੀ। ਸਾਨੂੰ ਬਸ ਇਹਨਾਂ ਨੇ ਇਹ ਕਿਹਾ ਸੀ ਜੀ ਮੁੰਡਾ ਮੈਨੇਜਰ ਆ। ਜਿਸ ਦਿਨ ਵਿਆਹ ਵਿਆਹ ਹੋਇਆ, ਕਹਿੰਦੇ ਜੀ ਇਹ ਮੈਨੇਜਰ ਆ, ਚਾਲੀ ਪੰਜਾਹ ਹਜ਼ਾਰ ਰੁਪਇਆ ਤਨਖਾਹ ਲੈਂਦਾ ਏ।
ਹੂੰ।
ਅਸੀਂ ਕਿਹਾ ਸਾਡੀ ਕੁੜੀ ਆ, ਸੁਖੀ ਬਸੂਗੀ, ਕੋਈ ਗੱਲ ਨਹੀਂ। ਪਰ ਸਾਨੂੰ ਨਹੀਂ ਪਤਾ, ਕੁੜੀ ਕਹਿੰਦੀ ਇਹ ਵਿਆਹ ਤੋਂ ਬਾਅਦ ਇੱਕ ਸਿਰਫ ਇੱਕ ਮਹੀਨਾ ਕੰਮ ਤੇ ਗਿਆ, ਉਹ ਤੋਂ ਬਾਅਦ ਇਹ ਜੱਦਾ ਹੀ ਘਰੇ ਬੈਠਾ ਏ।
ਹੁਣ ਤੁਸੀਂ ਕੀ ਮੰਗ ਕਰਦੇ ਹੋ ਪ੍ਰਸ਼ਾਸਨ?
ਹਾਂਜੀ, ਅਸੀਂ ਇਹ ਮੰਗ ਕਰਦੇ ਹਾਂ ਵੀਰੇ ਇਹਨਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਹਾਂ, ਅਸੀਂ ਤਾਂ ਇਹ ਮੰਗ ਕਰਦੇ ਹਾਂ ਦੋਨਾਂ ਪਿਓ ਪੁੱਤਾਂ ਨੂੰ ਫਾਂਸੀ ਹੋਣੀ ਚਾਹੀਦੀ ਆ। ਸਾਡਾ ਦਿਲ ਤਾਂ ਤੜਫਣਾ, ਕਿਉਂਕਿ ਅਸੀਂ ਕਿਸੇ ਤੇ ਵੀ ਨਾ ਅਸੀਂ ਪ੍ਰਸ਼ਾਸਨ ਤੇ ਉੱਤੇ ਕੋਈ ਉਹ ਕਰ ਰਹੇ ਹਾਂ, ਠੀਕ ਆ ਗੱਲ।
ਤੇ ਪੁਲਿਸ ਕੀ ਕਹਿ ਰਹੀ ਹੈ?
ਸਾਡੀ ਮੰਗ ਇਹੀ ਆ ਵੀ ਇਹਨੂੰ ਫਾਂਸੀ ਹੋਣੀ ਚਾਹੀਦੀ ਆ ਬਸ।
ਦਰਸ਼ਨ ਹੈ ਜੀ ਮੇਰਾ।
ਦਰਸ਼ਕ ਕੌਣ ਸੀ ਜਿਹਨਾਂ ਦੀ ਡੈਥ ਹੋਈ ਹੈ?
ਇਹ ਮੇਰੀ ਭੈਣ ਹੈ ਜੀ,
ਕਿਹੜੀ ਹੈ
ਅੱਛਾ।
ਸਿਸਟਰ। ਹਾਂ ਜੀ।
ਬਾਈ?
ਤੰਗ
ਕੁੜੀ ਦੇ ਬਿਆਨ ਤਾਂ ਲਓ ਪਹਿਲਾਂ ਉਹਨਾਂ ਦੇ।
ਕੀ ਹੋਇਆ ਕੀ ਅੱਜ? ਹੋਇਆ ਕੀ ਅੱਜ?
ਹੈਂ ਤੰਗ ਕਰਦਾ ਸੀ ਜੀ ਪ੍ਰਾਹੁਣਾ।
ਹੋਇਆ ਕੀ ਅੱਜ? ਅੱਛਾ।
ਹਾਂ ਜੀ, ਦਾਜ ਮੰਗਦਾ ਸੀ ਜੀ, ਬੁਲਟ ਮੰਗਦਾ ਸੀ ਜੀ।
ਅੱਛਾ। ਹੂੰ।
ਹਾਂ,
ਕਿੰਨਾ ਟਾਈਮ ਹੋਇਆ ਸੀ ਵਿਆਹ ਹੋਏ ਨੂੰ?
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋ ਗਿਆ?
ਥੋੜ੍ਹੇ ਛੇ ਮਹੀਨੇ ਹੋਏ ਨੇ ਜੀ।
ਛੇ ਮਹੀਨੇ ਹੋ ਗਏ ਜੀ।
ਅੱਛਾ।
ਹਾਂ ਜੀ, ਹਾਂ।
ਕਿੱਥੇ ਉਹ ਕਿੱਥੇ ਨੇ ਵੈਸੇ, ਹੈ ਕਿੱਥੇ, ਪੇਕੇ ਕਿੱਥੇ ਹੈ?
ਚਲਾਣਾ।
ਸਲਾਣੇ ਤੋਂ ਜੀ, ਸਲਾਣਾ ਦੁੱਲਾ ਸਿੰਘ
ਸਲਾਨੇ ਤੋਂ। ਕਿੰਨਾ ਟਾਈਮ ਹੋ ਗਿਆ ਮੈਰਿਜ ਹੋਈ ਨੂੰ?
ਹੈਂ।
ਮੈਰਿਜ ਹੋਈ ਨੂੰ ਕਿੰਨਾ ਟਾਈਮ ਹੋਇਆ?
ਛੇ ਮਹੀਨੇ ਹੋ ਗਏ।
ਛੇ ਮਹੀਨੇ ਹੋ ਗਏ।
ਹਾਂ ਜੀ, ਇੱਕ ਵਾਰ ਹੀ ਗਏ ਨੇ ਇਹ ਬਸ ਛੇ ਮਹੀਨੇ 'ਚ।
ਅੱਛਾ।
ਹਾਂ, ਜੇ ਕਹਿੰਦੇ ਸੀ ਜੀ ਕੁੜੀ ਨੂੰ ਕੁੱਟਦਾ ਸੀ ਜੀ।
ਅੱਛਾ।
ਹਾਂ, ਨਾਲੇ ਸਾਨੂੰ ਪਰੇਸ਼ਾਨ ਕਰਦਾ ਸੀ ਵੀ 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 ਬੁਲਟ ਦਿਓ ਮੈਨੂੰ।
ਕੀ ਕੀ ਡਿਮਾਂਡ, ਹੋਰ ਕੀ ਕਰਦਾ ਸੀ ਡਿਮਾਂਡ? ਅੱਛਾ।
ਹਾਂ, ਕੰਮ ਕੋਈ ਨਹੀਂ ਸੀ ਕਰਦਾ ਜੀ। ਇਹਦਾ ਮੁੰਡੇ ਦਾ ਬਾਪ ਕਹਿੰਦਾ ਸੀ ਵੀ ਕੰਮ ਕਰਦਾ ਇਹ। ਕੰਮ ਅਸੀਂ ਪੁੱਛਿਆ, ਘਰੇ ਹੀ ਪਿਆ ਰਹਿੰਦਾ ਸੀ ਜੀ, ਕੋਈ ਕੰਮ ਨਹੀਂ ਸੀ ਕਰਦਾ ਜੀ।
ਹੂੰ।
ਇਹ ਨਸ਼ੇ ਨੁਸ਼ੇ ਕਰਦਾ ਸੀਗਾ?
ਪਤਾ ਨਹੀਂ ਨਸ਼ੇ ਕਰਦੇ ਹੁਣ, ਜਿਹੜਾ ਕੰਮ ਨਹੀਂ ਕਰਦਾ ਜੀ।
ਕਿੰਨੇ ਭਰਾਵਾਂ ਦੀ ਭੈਣ ਸੀਗੀ ਤੁਹਾਡੀ?
ਤਿੰਨ ਭਾਈ ਆ ਜੀ, ਇੱਕ ਭੈਣ ਸੀ ਜੀ।
ਹਾਂਜੀ।
ਚਾਰ ਭਰਾਵਾਂ ਦੀ ਇੱਕ ਭੈਣ ਸੀ?
ਨਾ, ਤਿੰਨ ਭਾਈ ਆ ਜੀ।
ਤਿੰਨ ਭਾਈ ਨੇ ਜੀ।
ਇੱਕ
ਇੱਕ ਛੋਟੀ ਛੋਟੀ ਭੈਣ ਸੀ।
ਤਿੰਨ ਭਰਾਵਾਂ ਦੀ ਇੱਕ ਭੈਣ। ਜਦੋਂ ਵਿਆਹ ਕੀਤਾ ਸੀ ਉਦੋਂ ਕਿੰਨਾ ਕੁ ਤੁਸੀਂ ਖਰਚ ਕੀਤਾ ਸੀਗਾ ਵਿਆਹ ਤੇ?
ਛੋਟੀ। ਫੁੱਲ ਵਧੀਆ ਕਰਿਆ।
ਬਾਹਰ ਸੀ ਪੂਰਾ ਟਕਮਾ ਕੀਤਾ ਜੀ।
ਹਾਂ ਜੀ।
ਮੁੰਡੇ ਮੁੰਡੇ ਦੇ ਇਹ ਫੈਮਿਲੀ ਦੇ ਕਿੰਨੇ ਜਾਣੇ ਨੇ?
ਇਹ ਥੋੜ੍ਹੇ ਜਿਹੇ ਜਾਣੇ ਆਏ ਤੇ ਹੈਗੇ ਸੀ, ਇਹ ਵੀ ਵਧੀਆ ਤੇ ਹੈਗੇ।
ਪੰਜਾਹ ਸੱਠ ਜਾਣੇ ਸੀਗੇ ਜੀ। ਮੈਂ ਨਾਲ ਤੀ ਜੀ, ਮੈਂ ਵਿਚੋਲਾ।
ਹੂੰ।
ਨਹੀਂ, ਮੁੰਡੇ ਦੀ ਫੈਮਿਲੀ ਹੈ, ਮਾਂ ਪਿਓ ਤੇ ਭੈਣ ਭਰਾ ਕਿੰਨੇ ਕਿੰਨੇ ਨੇ ਟੋਟਲ?
ਪਿੱਛੇ ਨਾ ਬੋਲੋ ਜੀ।
ਇਹਦਾ ਦੋ ਹੀ ਨੇ ਜੀ, ਇੱਕ ਮੁੰਡਾ ਮੁੰਡਾ ਔਰ ਕੁੜੀ ਨੇ, ਇੱਕ ਬਾਹਰ ਰਹਿੰਦਾ ਕਿਤੇ।
ਹੂੰ। ਅੱਛਾ।
ਹਾਂ,
ਉਹਦਾ ਬੇਦਖਲ ਕੀਤਾ ਜੀ ਇਹਨਾਂ ਦਾ ਅਸੀਂ।
ਤੇ ਡਿਮਾਂਡ।
ਸਾਨੂੰ ਮੰਗ ਆ ਵੀ ਸਾਨੂੰ ਉਹ ਮਿਲਣਾ ਚਾਹੀਦਾ ਜੀ।
ਅੱਛਾ। ਤੇ ਅੱਜ ਕ- ਤੁਹਾਨੂੰ ਕਿੱਦਾਂ ਪਤਾ ਲੱਗਿਆ ਜੋ ਉਹਨਾਂ ਨੇ ਕੀਤਾ ਅੱਜ ਉੱਥੇ?
ਇਹ ਘਰੇ ਫੋਨ ਕਰਿਆ ਜੀ, ਅਸੀਂ ਜਦ ਹੀ ਆਏ।
ਕਿਹਨੇ ਕੀਤਾ ਫੋਨ?
ਕੀਤਾ ਫੋਨ?
ਹੈਂ, ਪ੍ਰਾਹੁਣਿਆਂ ਨੇ,
ਇਹਨਾਂ ਨੇ ਜੀ, ਬੁੜੇ ਨੇ।
ਬਾਅਦ ਚੁੱਪ ਕਰੋ ਤੁਸੀਂ, ਮੈਂ ਪੁੱਛ
ਇਹਨਾਂ ਨੂੰ ਬੋਲਣ ਦਿਓ।
ਮੁੰਡੇ ਦੇ ਬਾਪ ਨੇ ਕਰਿਆ ਜੀ ਫੋਨ।
ਹਾਂ, ਕੀ ਕਹਿੰਦੇ?
ਹਾਂ, ਵੀ ਐਂ ਤੇ ਐਂ ਹੋ ਗਿਆ। ਮੈਨੂੰ ਤਾਂ ਫੋਨ ਵੀ ਨਹੀਂ ਕਰਿਆ, ਮੈਂ ਤਾਂ ਕੰਮ ਤੋਂ ਆਇਆ ਜੀ, ਸਿੱਧਾ ਉਰੀ ਆਇਆ।
ਅੱਛਾ, ਤੇ ਤੁਹਾਨੂੰ ਕੀ ਕਹਿੰਦੇ, ਤੁਹਾਡੀ ਭੈਣ ਨੇ ਕੀ ਕੀਤਾ?
ਹਾਂ ਹਾਂ, ਵੀ ਗਲ ਫਰਾਹਾ ਲੈ ਲਿਆ।
ਤੁਸੀਂ ਪੁੱਛਿਆ ਨਹੀਂ ਕਿਉਂ ਕੀਤਾ?
ਹਾਂ ਜੀ, ਕਰਿਆ ਜੀ ਇਹਨਾਂ ਨੇ ਜੀ।
ਤੇ ਪੁਲਿਸ ਨੂੰ ਇਤਲਾਹ ਫਿਰ ਕਿਹਨੇ ਦਿੱਤੀ ਹੈ?
ਪੁਲਿਸ ਨੂੰ ਇਹਨਾਂ ਨੇ ਕਰੀ ਆ ਜੀ, ਅਸੀਂ ਉਹ ਵਿੱਚ ਜਾ ਕੇ ਹਾਂ ਫੋਨ ਕਰਿਆ ਵੀ।
ਹੂੰ ਤੇ ਤੁਹਾਨੂੰ ਲੱਗਦਾ ਇਹਨਾਂ ਨੇ ਮਾਰਿਆ?
ਇਹਨਾਂ ਨੇ ਮਾਰਿਆ ਜੀ, ਨੀਲ ਪਏ ਹੋਏ ਨੇ ਕੁੜੀ ਦੇ ਜੀ।
ਅੱਛਾ।
ਹਾਂ ਜੀ, ਇਹ ਕਹਿੰਦੇ ਆਹ ਗੇਟ ਨੂੰ ਉਹ ਲਾਇਆ, ਉਹ ਗੇਟ ਜਮੇ ਓਪਨ ਆ, ਖੁੱਲ੍ਹਾ ਹੀ ਸੀ ਜੀ ਗੇਟ।
ਹੂੰ
ਇਹ ਕਹਿੰਦੇ ਗੇਟ ਲਾ ਕੇ ਕਰਿਆ, ਗੇਟ ਖੁੱਲ੍ਹਾ ਹੈ ਜੀ।
ਅੱਛਾ।
ਹਾਂ ਜੀ, ਸਲਾਣਾ ਪਿੰਡ ਆ ਜੀ, ਸਲਾਣੇ ਤੋਂ ਜੀ।
ਕੁੜੀ ਕੁੜੀ ਕਿੱਥੇ ਦੀ ਸੀ? ਹਾਂਜੀ, ਸਲਾਣਾ ਪਿੰਡ।
ਹਾਂ ਜੀ, ਸਾਨੂੰ ਵੱਧ ਤੋਂ ਵੱਧ ਉਹ ਚਾਹੀਦਾ ਜੀ, ਜਿਵੇਂ ਸਾਡੀ ਕੁੜੀ ਨਾਲ ਕਰਿਆ ਇਹਨਾਂ ਨੇ।
ਤੇ ਹੁਣ ਕੀ ਮੰਗ ਕੀ ਕਰਦੇ ਤੁਸੀਂ?
ਹਾਂ।
ਇਹ ਹਾਂਜੀ, ਹਜੇ ਮੁੱਢਲੇ ਤੌਰ ਤੇ ਸਾਨੂੰ ਪਤਾ ਲੱਗਿਆ ਵੀ ਇੱਕ ਲੜਕੀ ਸੀ ਰਮਨ ਕੌਰ, ਇਹਦੀ ਕਰੀਬ ਪੰਜ ਛੇ ਮਹੀਨੇ ਪਹਿਲਾਂ ਵਿਆਹ ਹੋਇਆ ਸੀਗਾ ਅੰਮ੍ਰਿਤਪਾਲ ਸਿੰਘ ਸਨ of Bagh Singh ਦੇ ਨਾਮ ਅਹ ਨਾਮ ਦੇ ਲੜਕੇ ਨਾਲ, ਜਿਹੜਾ ਇਹ ਅਹ ਸਿੰਘ ਐਵਨਿਊ ਦਾ ਰਹਿਣ ਵਾਲਾ ਸੀ, ਥਾਣਾ ਸਿਟੀ ਟੂ ਖੰਨਾ ਦਾ। ਅੱਜ ਸਾਨੂੰ ਖਬਰ ਮਿਲੀ ਵੀ ਇਹ ਅਹ, ਲੜਕੀ ਦੀ ਲਾਸ਼ ਪੱਖੇ ਨਾਲ ਲਟਕ ਰਹੀ ਹੈ। ਮਿੰਟੋ ਮਿੰਟੀ ਸਾਡੀ ਪੁਲਿਸ ਪਾਰਟੀ ਗਈ, ਐਸਐਚਓ ਸਿਟੀ ਟੂ ਉੱਥੇ ਪਹੁੰਚੇ, ਅਹ, ਲਾਸ਼ ਨੂੰ ਕਬਜ਼ੇ 'ਚ ਲੈ ਕੇ ਪੋਸਟਮਾਰਟਮ ਲਈ ਭੇਜਿਆ ਤੇ ਹਜੇ ਉਹਨਾਂ ਦੇ ਅਹ, ਬਿਆਨ ਲਿਖਾ ਰਹੇ ਹੈ। ਜੋ ਉਹਨਾਂ ਦੀ ਕੁੜੀ ਦੇ ਘਰ ਦੇ ਜਿਹੜੇ ਪੇਕਾ ਪਰਿਵਾਰ ਹੈ, ਜੋ ਬਿਆਨ ਲਿਖਾਊਗਾ ਉਸ ਦੀ ਕਾਰਵਾਈ ਕੀਤੀ ਜਾਊਗੀ।